300 ਦੀ ਆਈਸਕ੍ਰੀਮ ਖਾ ਗਏ ਜੀ।
ऐसा को सूचना मिल गई को लेके हुआ था लड़ाई?
ਕੋਈ ਏਦਾਂ
लड़ाई हुआ कि वो बच्चे आइसक्रीम खा लिया था, बच्चे ने पैसा।
गए थे वहाँ पे। उसके बाद हल्ला खूब हो रहा था तो हम आए तो देखे मेरे मामी जी को और इसको बहुत मार रहा था लोग। हम गए।
ਇੰਨੀ ਭੀੜ ਭੜਾਕ ਸੀ ਜੀ, ਕੁਛ ਨਹੀਂ ਕਰ ਪਾਏ।
निकाल लिया। उसके बाद कह रहे पैसे दो। उसके बाद वो लड़का कह रहा, वो कह रहे पैसे नहीं देने हैं, निकाल के भागने। एक बार और कहा, अंकल जी पैसे दे दो।
कैसे लोग थे वो, क्या हुआ था? ਗੁਰਦੁਆਰਾ ਸਾਹਿਬ ਦੇ ਸਾਹਮਣੇ ਮੌਜੂਦ ਆ ਔਰ ਜਦੋਂ ਅਸੀਂ ਇਦਾਂ ਦੀਆਂ ਖਬਰਾਂ ਲਾਉਂਦੇ ਆ ਤਾਂ ਬੜੀ ਮਨ ਨੂੰ ਠੇਸ ਪਹੁੰਚਦੀ ਹੈ ਕਿ ਜਿਹੜੇ ਲੋਕ ਹੋਲੇ ਮਹੱਲੇ ਦੇ ਨਾਂ ਤੇ ਆ ਕੇ ਲੋਕਾਂ ਦੇ ਨਾਲ ਧੱਕਾ ਕਰਦੇ ਆ, ਖਾਂਦੇ ਪੀਂਦੇ ਆ ਪਰ ਪੈਸੇ ਨਹੀਂ ਦਿੰਦੇ ਆ। ਤੇ ਸਾਰੇ ਪਿੱਛੇ ਦਿਖਾਓ ਜਰਾ ਤਸਵੀਰ ਦੇ ਵਿੱਚ, ਇਹਨਾਂ ਨੇ ਦੱਸਿਆ ਕਿ ਕੱਲ 4 ਵੱਜ ਕੇ ਕੁਛ ਮਿੰਟ ਤੇ ਇੱਥੇ ਕੋਈ ਗੱਡੀ ਖੜਦੀ ਹੈ, ਨਿਹੰਗ ਉਹਦੇ ਵਿੱਚ ਹੁੰਦੇ ਨੇ ਤੇ ਆ ਕੇ ਕੁਲਫੀਆਂ ਖਾਣਾ ਸ਼ੁਰੂ ਕਰ ਦਿੰਦੇ ਨੇ। ਕੁਲਫੀਆਂ ਖਾਣ ਤੋਂ ਬਾਅਦ, ਕੁਲਫੀਆਂ ਖਾਣ ਵੇਲੇ ਦੱਸਿਆ ਜਾ ਰਿਹਾ ਕਿ ਕੁਲਫੀਆਂ ਖਾਣ ਤੋਂ ਬਾਅਦ ਪੈਸੇ ਤਾਂ ਕੀ ਦੇਣੇ ਸੀ, ਉਲਟਾ ਕੁੱਟਮਾਰ ਕਰਕੇ ਚਲੇ ਗਏ ਪਰਿਵਾਰ ਦੇ ਨਾਲ। ਬਾਈ ਜੀ, ਤੁਹਾਡਾ ਕੀ ਨਾਮ ਹੈ?
मेरा नाम जटा शंकर है जी।
डॉक्टर जी, क्या हुआ है?
मैं तो घर पर था जी, ठीक है जी। उसके बाद में यहाँ पर भी वो आए, नमकीन खाई। उसके बाद खाने के बाद में जी, उसके बाद उन्होंने क्या पैसे नहीं देने। उसके बाद कुल्फी के बाद गए जी, कुल्फी के पास गए जी। उसके बाद इन्होंने क्या किया जी, भी ये कह रहे जी अपने आप निकाल लिया कुल्फी, 10-15 कुल्फियाँ निकाल लिया। उसके बाद कह रहे पैसे दो। उसके बाद वो लड़का कह रहा, वो कह रहे पैसे नहीं देने हैं, निकाल के भागने। एक बार और कहा, अंकल जी पैसे दे दो।
कैसे लोग थे वो, क्या हुआ था?
उनके वो निहंग हमने निहंग से, निहंग बाणे में थे, ठीक है जी।
निहंग बाणे में थे।
ते निहंग बाणे में देखिए, हमको गुरु साहबान ने ये तो नहीं कहा कि लुट खो करिए। गुरु गोबिंद सिंह जो गुरु गोबिंद सिंह उन्होंने अपने सिक्खी के रूप में उन्होंने अपना ये किया कि गुरु के सबकी रक्षा के लिए किया है कि लुट खो तो नहीं किया है। देखिए, हमको इंसाफ चाहिए ये।
ਲੋਕ ਗਰੀਬ ਦੀ ਮਦਦ ਕਰਦੇ ਆ, ਅੱਜ ਉਹੀ ਭੇਸ ਦੇ ਵਿੱਚ ਲੋਕ ਆਪਣਾ ਲੁੱਟਣਾ ਖੋਹ ਕਰਨ ਲੱਗ ਜਾਵੇ ਤਾਂ ਕਿੰਨੇ ਆ ਕੁੜੀਏ ਤੂੰ ਤੇ ਇੱਥੇ ਆ। ਆ ਲੜਕੀ ਕਹਿੰਦੇ ਇੱਥੇ ਨਾਲ ਇਹਨੇ ਰੇਹੜੀ ਲਾਈ ਹੋਈ ਹੈ। ਗੁੱਡੀ, क्या नाम है तेरा?
ਨਿੱਕੀ ਨਾਮ ਹੈ ਜੀ ਮੇਰਾ।
कैसे क्या हुआ जी?
ਔਰ ਛੋਟਾ ਮੁੰਡਾ ਨਮਕੀਨ ਵਾਲੀ ਰੇਹੜੀ ਤੇ ਖੜਾ ਥਾ ਜੀ। ਪਹਿਲੇ ਤਾਂ ਨਮਕੀਨ ਚੱਕ ਚੱਕ ਕੇ ਖਾਈ ਗਏ ਉਹ। ਜਦ ਮਨਾ ਕੀਤਾ ਤਾਂ ਉਹਨੂੰ ਗਾਲਾਂ ਕੱਢਣ ਲੱਗੀਆਂ ਤੇ ਫਿਰ ਉਹਨਾਂ ਨੂੰ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਭਾਬੀ ਗਈ, ਭਾਬੀ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ। ਉਸ ਟਾਈਮ ਤਾਂ ਠੰਡੇ ਹੋ ਗਏ, ਕੁਛ ਨਹੀਂ ਕਿਹਾ ਉਹਨਾਂ ਨੇ। ਫਿਰ ਉਹ ਮੱਥਾ ਟੇਕਣ ਲੱਗ ਗਏ ਜੀ। ਮੱਥਾ ਟੇਕ ਕੇ ਆਏ, ਫਿਰ ਨਮਕੀਨ ਚੱਕ ਕੇ ਖਾਧੀ ਉਹਨਾਂ ਨੇ, ਨਮਕੀਨ ਚੱਕ ਕੇ ਖਾ ਲਈ। ਫਿਰ ਮਨਾ ਕੀਤਾ ਉਹਨਾਂ ਨੇ ਸਾਰੇ ਨੇ, ਰੇਹੜੀ ਵਾਲਿਆਂ ਨੇ, ਫਿਰ ਹਟ ਗਏ। ਫਿਰ ਬਾਅਦ 'ਚ ਦੇਖਿਆ ਮੁੰਡਾ, ਛੋਟਾ ਮੁੰਡਾ ਆਈਸਕ੍ਰੀਮ ਤੇ ਖੜਾ ਏ। ਉਹਨਾਂ ਨੇ ਡਿੱਕੀ ਖੋਲੀ, ਆਈਸਕ੍ਰੀਮ ਕੱਢ ਕੇ ਆਈਸਕ੍ਰੀਮ ਖਾ ਲਿਆ ਜੀ। ਜਦ ਪੈਸੇ ਮੰਗਣ ਦੀ ਵਾਰੀ ਆਈ ਤਾਂ ਕਹਿੰਦੇ ਅਸੀਂ ਨਹੀਂ ਦੇਣਾ।
ਕਿੰਨੀ ਕੁ ਆਈਸਕ੍ਰੀਮ ਖਾ ਗਏ ਉਹ?
300-350 ਦੀ ਆਈਸਕ੍ਰੀਮ ਖਾ ਗਏ ਜੀ।
ਪੈਸਾ ਮੰਗਿਆ ਤਾਂ
ਦਿੱਤੇ ਨੀ, ਕਹਿੰਦੇ ਨਹੀਂ ਦੇਣਾ ਸੀ, ਜੋ ਮਰਜ਼ੀ ਕਰਨਾ ਕਰ ਲਓ ਤੁਸੀਂ, ਐਂ ਕਹਿੰਦੇ।
ਕਿੰਨੇ ਕੁ ਲੋਕ ਸੀ ਉਹ?
ਉਹ ਇੱਕ ਟਰਾਲੀ ਭਰ ਕੇ ਤੀ ਜੀ, ਦੋ ਟਰਾਲੀਆਂ ਆਈਆਂ ਤੀਆਂ ਉਸ ਟਾਈਮ, ਇੱਕ ਟਰਾਲੀ ਦੇ ਬੰਦੇ ਆਏ ਤੇ ਜੀ।
ਤੇ ਉਹਨਾਂ ਦਾ ਕੋਈ ਟਰਾਲੀ ਦਾ ਨੰਬਰ ਤੇ ਨੋਟ ਕਰਿਆ ਸੀ?
ਨੰਬਰ ਨੋਟ ਨਹੀਂ ਹੋ ਪਾਇਆ ਜੀ।
ਇੰਨੀ ਭੀੜ ਭੜਾਕ ਸੀ ਜੀ, ਕੁਛ ਨਹੀਂ ਕਰ ਪਾਏ। ਐਦਾਂ ਕੁੱਟਿਆ ਨਾ ਜਿਵੇਂ ਮਾਰ ਦਈਏ ਬੰਦੇ ਨੂੰ, ਐਦਾਂ ਕੁੱਟਿਆ।
ਉਹਨਾਂ ਦੇ ਹੱਥਾਂ 'ਚ ਗੜਾਸੇ ਵਗੈਰਾ ਥੇ?
ਮੋਟੇ ਮੋਟੇ ਕੜੇ ਪਾਏ ਵੇ ਤੇ ਜੀ ਉਹਨਾਂ ਨੇ ਕਿਰਪਾਨ ਕੱਢਣ ਲੱਗੇ ਤੇ ਉਸ ਟਾਈਮ ਅਸੀਂ ਬੰਦੇ ਨੂੰ ਆਪਣੇ ਸੰਭਾਲ ਲਿਆ। ਫਿਰ ਜਦ ਦੇਖਿਆ ਭੀੜ ਭੜਾਕ ਹੋਣ ਲੱਗੀ, ਫਿਰ ਉਹਨਾਂ ਨੇ ਟਰਾਲੀ ਸਟਾਰਟ ਕੀਤੀ ਤੇ ਭੱਜਣ ਲੱਗ ਗਏ।
ਮਾਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ।
ਭੱਜਣ ਦੀ ਕੋਸ਼ਿਸ਼ ਕੀਤੀ ਜੀ, ਅਸੀਂ ਗੇਟ ਵੀ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇੰਨੀ ਸਪੀਡ ਨਾਲ ਟਰਾਲੀ ਕੱਢੀ ਜਿਵੇਂ ਕੋਈ ਬੰਦਾ ਹੁੰਦਾ ਉਹਨਾਂ ਨੂੰ ਮਾਰ ਦੇਣਾ ਸੀ, ਇੰਨੀ ਸਪੀਡ ਨਾਲ ਉਹਨਾਂ ਨੇ ਗੱਡੀ ਕੱਢੀ। ਹਾਂਜੀ।
ਬਿਲਕੁਲ ਜੀ। ਹਾਂਜੀ ਮਹਾਰਾਜ, ਤੁਸੀਂ ਆਓ ਇੱਧਰ ਜਰਾ। ਤੁਸੀਂ ਇੱਕ ਸਮਾਜ ਸੇਵਾ ਤੌਰ ਤੇ ਕਿਸ ਤਰ੍ਹਾਂ ਦੀਆਂ ਗੱਲਾਂ ਸੁਣ ਰਹੇ ਸੀ?
ਦੇਖੋ ਜੀ, ਮੈਂ ਤਾਂ ਉਦੋਂ ਆਇਆ ਜਦੋਂ ਮੈਂ ਇੱਧਰੋਂ ਆਇਆ ਸੀ, ਮੈਨੂੰ ਕੰਮ ਸੀ ਥੋੜ੍ਹਾ ਮੰਡੀ 'ਚ ਦੁਕਾਨ 'ਤੇ। ਉਦੋਂ ਜਾਣੀ ਲੜਾਈ ਝਗੜਾ ਹੋ ਕੇ ਹਟ ਗਿਆ ਸੀ, ਖੂਨੋ ਖੂਨ ਹੋ ਰਿਹਾ ਸੀ ਜੀ। ਤੇ ਉਸ ਤੋਂ ਬਾਅਦ ਫਿਰ ਜਿਵੇਂ ਦੱਸਦੀ ਆ ਬੇਟੀ, ਤੇ ਜਦੋਂ ਲੋਕਾਂ ਨੇ ਪੁੱਛ ਗਿੱਛ ਕੀਤੀ ਵੀ ਕਿਆ ਗੱਲ ਹੋਈ, ਇਹ ਹੋਈ, ਉਹ ਕਹਿੰਦੇ ਵੀ ਪੈਸੇ ਨਹੀਂ ਦਿੱਤੇ, ਉਹ ਕਹਿੰਦੇ ਦਿੱਤੇ ਆ। ਇਸ ਤਰ੍ਹਾਂ ਦੀਆਂ ਗੱਲਾਂ ਥੋੜ੍ਹੀ ਚੱਲਦੀਆਂ ਸੀ। ਤੇ ਜਦੋਂ ਉਹਦੇ ਬਾਅਦ ਸਰ ਉਹਨਾਂ ਨੇ ਟਰਾਲੀਆਂ ਸਟਾਰਟ ਕੀਤੀਆਂ, ਉਹਨਾਂ ਦੇ ਸਰ ਬੜੇ ਬੜੇ ਟਾਇਰ ਸੀ ਬਹੁਤ ਮੋਟੇ ਮੋਟੇ ਜੀ। ਉਹ ਟਰੈਕਟਰ ਨੂੰ ਮਤਲਬ ਉੱਪਰ ਨੂੰ ਚੱਕ ਚੱਕ ਕੇ ਅਸੀਂ ਤਾਂ ਸਾਰਾ ਡਰ ਗਏ ਵੀ ਸਰ ਸਾਨੂੰ ਥੱਲੇ ਨਾ ਸੀ ਕਿਤੇ ਆ ਜਾਈਏ।
ਬੜੇ ਹੁੱਲੜਬਾਜ਼ੀ ਕਰਦੇ ਸੀ,
ਹੁੱਲੜਬਾਜ਼ੀ ਕਰਕੇ ਜੀ ਉਹ ਨਿਕਲ ਗਏ। ਤਿੰਨ ਟਰਾਲੀਆਂ ਸਰ, ਤਿੰਨ ਟਰਾਲੀਆਂ ਸੀ ਸਰ ਉਹ।
ਰੇਸਾ ਦਿੰਦੇ ਤੇ ਹੈ। ਅੱਛਾ,
ਤਿੰਨ ਟਰਾਲੀਆਂ ਜਦੋਂ ਤਿੰਨੇ ਉਹਨਾਂ ਦੇ ਵਿੱਚ ਘੱਟ ਤੋਂ ਘੱਟ ਵੀ ਮੇਰਾ ਖਿਆਲ ਕਹਿੰਦਾ 150 ਬੰਦਾ ਹੋਊਗਾ ਤਿੰਨ ਟਰਾਲੀਆਂ 'ਚ। ਉਹਨਾਂ 'ਚ ਪਤਾ ਹੀ ਨਹੀਂ ਲੱਗਿਆ ਵੀ ਕੌਣ ਸੀ ਕੌਣ ਨਹੀਂ, ਕਿਆ ਕਰਦੇ ਨਾ ਗੇਟ ਬੰਦ ਹੋਇਆ। ਅੱਗੇ ਤਾਂ ਅਸੀਂ ਗੇਟ ਬੰਦ ਕਰ ਦਿੰਦੇ ਹਾਂ, ਕਿਸੇ ਨੇ ਗੇਟ ਖਰਾਬ ਕਰਤਾ ਜੀ ਇਹ ਨਹੀਂ। ਅੱਗੇ ਤਾਂ ਅਸੀਂ ਗੇਟ ਇੱਕ ਵਾਰੀ ਪਹਿਲਾਂ ਵੀ ਪ੍ਰੋਬਲਮ ਇੱਥੇ ਆਈ ਸੀ, ਮੈਨੂੰ ਲੱਗਦਾ ਥੋੜ੍ਹੀ ਜਿਹੀ ਆਹ ਨਾਲੇ ਬੀਬੀ ਦਾ ਕੋਈ ਆਹ ਸ਼ਟਰ ਭੰਨ ਗਿਆ ਸੀ ਉਸ ਟਾਈਮ ਵੀ ਇੱਥੇ ਕਿਸੇ ਇੱਥੇ ਆ ਗਈ ਸੀ ਮੌਕੇ 'ਤੇ, ਅਸੀਂ ਜਾਣੀ ਗੇਟ ਬੰਦ ਕਰਤਾ ਸੀ ਜੀ, ਆਹ ਰੋਕ ਲਈ ਸੀ। ਉਦੋਂ ਫਿਰ ਅਸੀਂ 2500 ਰੁਪਏ ਦਵਾਇਆ ਸੀ ਇਹਨਾਂ ਨੂੰ, ਆ ਬੀਬੀ ਨੂੰ ਸਾਹਮਣੇ ਸ਼ਟਰ ਦਾ। ਤੇ ਹੁਣ ਇਹ 'ਤੇ ਸਰ ਗੇਟ ਨਹੀਂ ਬੰਦ ਹੋਇਆ ਸਰ, ਤਾਂ ਕਰਕੇ ਉਹ ਨਿਕਲ ਗਏ ਜੀ। ਹੁਣ ਸਾਡਾ ਅਸੀਂ ਕੁਛ ਕਰ ਨਹੀਂ ਸਕਦੇ ਸੀ, ਕਿਆ ਕਰੀਏ।
ਤੇ ਜਦੋਂ ਤੁਸੀਂ ਕੁੱਟਮਾਰ ਹੋਈ ਹੈ, ਇੰਨੇ ਫੱਟੜ ਹੋਏ, ਉਹਨਾਂ ਨੂੰ ਵੀ ਦਾਖਲ ਵੀ ਕਰਾਇਆ ਗਿਆ?
दाखिल ले गए थे जी परमार में, मैं तो आया था। उसके बाद ਇੰਨਾ खून निकल रहा था ਕਿ ਉਹਨਾਂ ਨੂੰ ਵੀ ਨਾਲ ਦੇ ਬੰਦੇ ਕਾਰ ਮਾ ਬਿਠਾ ਕੇ ਲੈ ਗਏ। ਇੰਨਾ ਖੂਨ ਨਿਕਲ ਰਿਹਾ ਥਾ ਜੀ ਵੀ ਸਾਨੂੰ ਕਿਆ ਦੱਸੇ ਵੀ ਮਰਨੇ ਵਾਲੇ ਹੋ ਗਏ ਤੇ ਜੀ, ਮਰਨੇ ਵਾਲੇ। ਇਹ ਇੰਨਾ ਮੁੰਡਾ ਦਾ ਗਬਲਾ ਮੇਰਾ ਬੁਰਾ ਹਾਲ ਹੈ ਜੀ। ਤੇ ਉਹਨਾਂ ਨੇ ਘੱਟ ਘੱਟ ਇਹ 30-40 ਮੁੰਡੇ ਤੇ ਜੀ।
ਕਟਵਾਈ ਕਟਾਈ ਕਰੀ ਤੁਹਾਡੇ ਕਿੰਨੇ ਬੰਦੇ ਸੀ ਜਿਹੜੇ ਫੱਟੜ ਕਰਿਆ?
ਉਹ ਤਿੰਨ ਕਰਿਆ ਜੀ, ਤਿੰਨ ਨੂੰ ਕਰਿਆ ਜੀ, ਤੇ ਤਿੰਨ ਨੂੰ ਬਹੁਤ ਬੁਰਾ ਹਾਲ ਹੈ ਜੀ, ਠੀਕ ਹੈ ਜੀ। ਤੇ ਉਹਨਾਂ ਨੂੰ ਮੇਰਾ ਛੋਟਾ ਮੁੰਡਾ ਤਾਂ ਉਹਨਾਂ ਨੂੰ ਵੀ ਕੁੱਟਿਆ ਬਹੁਤ ਜੀ। ਤੇ ਮੇਰੇ ਮਨ ਨੂੰ ਇਹੀ ਹੈ ਵੀ ਇਨਸਾਫ ਚਾਹੀਦਾ। ਦੇਖੋ ਜੀ, ਮੰਨ ਕੇ ਚਲੋ ਚਾਹੇ ਕੋਈ ਵੀ ਬੰਦਾ ਹੈ, ਜੇ ਮੰਨ ਕੇ ਚਲੋ ਇਹਨਾਂ ਦੀ ਬੇਅਦਬੀ ਇੱਦਾਂ ਕਰ ਰਹੇ ਆ, ਇਹ ਤਾਂ ਗਲਤ ਕੰਮ ਹੈ ਜੀ। ਇਹਦੇ ਅੱਜ ਸਾਡੇ ਨਾਲ, ਕੱਲ੍ਹ ਕਿਸੇ ਨਾਲ ਵੀ ਹੋ ਸਕਦਾ ਜੀ। ਸਾਨੂੰ ਇਨਸਾਫ ਚਾਹੀਦਾ ਜੀ। ਦੇਖੋ ਇੱਦਾਂ ਇਹ ਅਸੀਂ ਕੱਲ੍ਹ ਕਰਾਈ ਸੀ ਜੀ ਪਰਮਾਰ ਗਏ, ਉਹਨਾਂ ਨੇ ਕਹਿੰਦੇ ਕਰਾਈ ਦੀ।
ਤੁਹਾਨੂੰ ਸੂਚਨਾ ਮਿਲ ਗਈ ਇਹਦੀ?
ਰਾਤ ਅਸੀਂ ਸਿਟੀ ਥਾਣੇ ਵੀ ਗਏ ਜੀ ਤੇ ਉੱਥੇ ਜਾ ਕੇ ਉਹਨਾਂ ਨੇ ਕਹਿੰਦੇ ਵੀ ਸਾਡੀ ਰਿਪੋਰਟ ਵੀ ਉਹਨਾਂ ਨੇ ਭੇਜਤੀ ਪਰਮਾਰ ਨੇ, ਠੀਕ ਹੈ ਜੀ, ਪਰਮਾਰ ਸਰ ਨੇ ਭੇਜਤੀ ਜੀ। ਤੇ ਅਸੀਂ ਫਿਰ ਆ ਗਏ ਜੀ। ਫਿਰ ਉਹ ਤੋਂ ਬਾਅਦ ਫਿਰ ਅਸੀਂ ਹੁਣ ਉਡੀਕ ਰਹੇ ਹਾਂ ਜੀ ਵੀ ਸਾਨੂੰ ਇਨਸਾਫ ਮਿਲੇ ਜੀ, ਠੀਕ ਹੈ ਜੀ। ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਵੀ ਇਹ ਹੁਣ ਇਹ ਕਿਆ ਹੈ, ਕੱਲ੍ਹ ਨੂੰ ਕਿਆ ਹੋ ਸਕਦਾ ਜੀ। ਇਹ ਤਾਂ ਗਲਤ ਕੰਮ ਹੈ ਜੀ।
ਚਲੋ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਤੇ ਅਸੀਂ ਚਾਹਾਂਗੇ ਵੀ ਪਾਣੀ ਪੈਣੀ ਨੱਥ ਪੈਣੀ ਚਾਹੀਦੀ ਹੈ, ਕਿਉਂਕਿ ਅੱਗੇ ਇਹ ਚੀਜ਼ਾਂ ਅਸੀਂ ਕਦੇ ਸੁਣੀਆਂ ਨਹੀਂ ਸੀਗੀਆਂ। ਜਿਹੜੇ ਕੋਈ ਵੀ ਜਿਹੜੇ ਇੱਥੇ ਮੱਥਾ ਟੇਕਣ ਆਉਂਦੇ ਸੀਗੇ ਜਦੋਂ।